ਅੱਜ ਆਪਾਂ ਖੜੇ ਆ ਪਿੰਡ ਢੋਲਣ, ਜ਼ਿਲ੍ਹਾ ਲੁਧਿਆਣਾ, ਤੇ ਮੇਰੇ ਨਾਲ ਦੋ ਫਾਰਮਰ ਵੀਰ ਮੌਜੂਦ ਨੇ, ਨਵਦੀਪ ਜੀ ਨੇ ਤੇ ਵੀਰ ਬਲਵਿੰਦਰ ਜੀ ਨੇ। ਤੇ ਅੱਜ ਦੀ ਵੀਡੀਓ ਬੜੀ ਅਹਿਮ ਰਹੂਗੀ। ਡੇਅਰੀ ਫਾਰਮਿੰਗ ਵਿੱਚ ਜੋ ਆਪਾਂ ਖਰਚੇ ਗਿਣਦੇ ਆ ਜਾਂ ਆਪਾਂ ਕਹਿ ਸਕਦੇ ਆ ਵੀ ਫੀਡ ਦੇ ਖਰਚੇ ਨੇ, ਮੈਨੇਜਮੈਂਟ ਦੇ ਨੇ ਜਾਂ ਆਪਣੇ ਸਾਈਲੇਜ ਆ, ਜੋ ਵੀ ਆਪਾਂ ਇਨਵੈਸਟਮੈਂਟ ਕਰਦੇ ਆ, ਉਹ 'ਚ ਇੱਕ ਬੜਾ ਵੱਡਾ ਖਰਚਾ ਹੁੰਦਾ ਮੈਡੀਸਨ ਦਾ ਖਰਚਾ, ਮੈਡੀਕਲ ਖਰਚੇ ਨੇ ਜੋ ਆਪਾਂ ਬਹੁਤ ਜ਼ਿਆਦਾ ਕਰਦੇ ਆ। ਇਸੇ ਵਿਸ਼ੇ ਨੂੰ ਲੈ ਕੇ ਆਪਾਂ ਇਹ ਜੀ ਸਪੈਸ਼ਲ ਥੋੜੀ ਵੀਡੀਓ ਸ਼ੂਟ ਕਰੀ ਆ ਤੇ ਜਿਹੜੇ ਵੀਰ ਜੁੜੇ ਨੇ ਸਭ ਦਾ ਸਵਾਗਤ ਕਰਦੇ ਆ। ਆਪਾਂ ਗੱਲ ਕਰਦੇ ਆ। ਨਵਦੀਪ ਜੀ, ਸਵਾਗਤ ਹੈ ਤੁਹਾਡਾ। ਬਲਵਿੰਦਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਇਹਨਾਂ ਨੇ ਲਗਭਗ ਲਗਭਗ ਛੇ ਸੱਤ ਮਹੀਨਿਆਂ ਤੋਂ ਮੈਪਲੀ ਫੀਡ ਯੂਜ਼ ਕਰ ਰਹੇ ਨੇ। ਇੰਨੇ ਟਾਈਮ ਹੋਇਆ ਨਾ ਵੀਰ ਜੀ?
ਹਾਂਜੀ ਵੀਰੇ, ਸੱਤ ਮਹੀਨੇ ਦੇ ਨੇੜੇ ਹੋ ਗਏ।
ਛੇ ਸੱਤ ਮਹੀਨੇ ਦੇ ਕਰੀਬ ਹੋਇਆ ਇਹਨਾਂ ਨੂੰ। ਤੇ ਇਹਨਾਂ ਦਾ ਮੈਡੀਸਨ ਇਹਨਾਂ ਨੇ ਦੱਸਿਆ ਵੀ ਐਕਸਪੈਂਸਿਵ ਬਹੁਤ ਘਟਿਆ, ਜੋ ਇਹਨਾਂ ਨੂੰ ਬਹੁਤ ਵੱਡਾ ਖਰਚਾ ਪੈਂਦਾ ਸੀ ਮੈਡੀਸਨ ਦਾ। ਤੇ ਇਹਨਾਂ ਦੀ ਪਸ਼ੂਆਂ ਦੀ ਸਿਹਤ ਕਿਵੇਂ ਆ, ਪ੍ਰੋਡਕਸ਼ਨ ਦਾ ਕੀ ਫਰਕ ਪਿਆ, ਇਨਕਰੀਜ਼ ਹੋਈ ਜਾਂ ਨਹੀਂ ਹੋਈ, ਜਾਂ ਆਪਣਾ ਕਿੰਨਾ ਕੁ ਇਹਨਾਂ ਦਾ ਖਰਚਾ ਘਟਿਆ ਮੈਡੀਸਨ ਦਾ, ਉਸੇ ਤੇ ਆਪਾਂ ਗੱਲ ਕਰਾਂਗੇ। ਹਾਂਜੀ ਵੀਰੇ, ਪਹਿਲਾਂ ਤਾਂ ਆਪਾਂ ਫੇਰ ਗੱਲ ਕਰਾਂਗੇ, ਜਿਵੇਂ ਆਪਾਂ ਹਰੇਕ ਵੀਡੀਓ 'ਚ ਹੀ ਕਹਿੰਦੇ ਆ ਵੀ ਅਸੀਂ ਮੈਪਲੀ ਫੀਡ ਬਾਰੇ ਰეკਮੈਂਡ ਕਰਦੇ ਆ। ਬਹੁਤ ਸਾਰੇ ਵੀਰ ਕਹਿੰਦੇ ਨੇ, ਸਾਨੂੰ ਪੁੱਛਦੇ ਨੇ ਫਰਕ ਕੀ ਆ, ਜਾਂ ਸਟਾਰਟਿੰਗ ਕਰਦੇ ਆ ਵੀ ਫੀਡਾਂ ਤਾਂ ਹੋਰ ਵੀ ਬਹੁਤ ਹੁੰਦੀਆਂ ਨੇ, ਇਹ ਚੀਜ਼ਾਂ ਪੁੱਛਦੇ ਨੇ। ਹੁਣ ਤੁਹਾਨੂੰ ਇੱਕ ਛੋਟੀ ਜਿਹੀ ਪਹਿਲਾਂ ਤੁਸੀਂ ਦੱਸੋ ਵੀ ਕੀ ਫਰਕ ਲੱਗਿਆ ਤੁਹਾਨੂੰ ਜਦੋਂ ਤੁਸੀਂ ਫੀਡ ਚੇਂਜ ਕਰੀ ਆ ਜਾਂ ਮੈਪਲੀ ਪਾਈ ਆ?
ਫਰਕ ਤਾਂ ਜੀ ਬਹੁਤ ਵਧੀਆ ਲੱਗਿਆ ਵਾ, ਬਹੁਤ ਵੱਡਾ ਲੱਗਿਆ ਵਾ।
ਠੀਕ ਹੈ।
ਤੇ ਜਿਵੇਂ ਪਹਿਲਾਂ ਫੀਡਾਂ ਪਾਉਂਦੇ ਸੀਗੇ, ਇੱਕ ਤਾਂ ਆਪਾਂ ਟੌਪ ਡਰੈਸਿੰਗ ਜਮਾ ਹੀ ਨਹੀਂ ਕੀਤੀ, ਇੱਕ ਚਮਚਾ ਵੀ ਕਿਸੇ ਚੀਜ਼ ਦਾ ਟੌਪ ਡਰੈਸਿੰਗ ਨਹੀਂ ਕੀਤਾ।
ਠੀਕ ਹੈ ਵੀਰ ਜੀ।
ਤੇ ਬਾਕੀ ਜਿਹੜਾ ਮੈਡੀਸਨ ਦਾ ਖਰਚਾ ਤੇ ਉਹ ਸਮਝ ਲਓ ਵੀ ਆਪਣਾ ਜ਼ੀਰੋ ਪਰਸੈਂਟ ਹੀ ਰਹਿ ਗਿਆ ਜੀ।
ਠੀਕ ਹੈ।
ਮੈਪਲੀ ਫੀਡ ਦੇ ਨਾਲ।
ਠੀਕ ਹੈ।
ਤੇ ਜਾਣੀ ਕਿ ਪਸ਼ੂਆਂ ਦੀ ਸਿਹਤ 'ਚ ਵੀ ਸੁਧਾਰ ਹੋਇਆ, ਅੱਠ ਤੋਂ ਦਸ ਲੀਟਰ ਪਿਛਲੇ ਸੂਏ ਨਾਲੋਂ ਇਨਕਰੀਜ਼ ਵੀ ਹੋਇਆ ਦੁੱਧ।
ਦੁੱਧ ਵੀ ਇਨਕਰੀਜ਼ ਹੋਇਆ।
ਹਾਂਜੀ।
ਪਸ਼ੂਆਂ ਦੀ ਬਾਡੀ ਕੰਡੀਸ਼ਨ ਕਿਵੇਂ ਆ?
ਬਾਡੀ ਕੰਡੀਸ਼ਨ ਪੂਰੀ ਵਧੀਆ ਜੀ, ਡਾਈਜੈਸਟੀਬਿਲਟੀ ਪੂਰੀ ਵਧੀਆ ਵਾ, ਕਿਸੇ ਪਸ਼ੂ ਨੂੰ ਕੋਈ ਮੋਕ ਦੀ ਸਮੱਸਿਆ ਨਹੀਂ ਆਈ, ਕੋਈ ਮਸਟਾਈਟਸ ਦੀ ਨਹੀਂ ਆਈ।
ਠੀਕ ਹੈ। ਠੀਕ ਹੈ।
ਜੇ ਕੋਈ ਆਈ ਵੀ ਇੱਕ ਅੱਧੀ, ਉਹ ਆਪਦੀ ਗਲਤੀ ਨਾਲ ਆ ਜਾਂਦੀ ਹੈ ਬੰਦੇ ਆਪਣੇ ਮੈਨੇਜਮੈਂਟ ਦੇ ਸਿਰ ਤੇ, ਜੇ ਵੈਸੇ ਤਾਂ ਜ਼ੀਰੋ ਪਰਸੈਂਟ ਹੀ ਆਈ ਹੈ ਜੀ।
ਠੀਕ ਹੈ ਵੀਰ ਜੀ। ਥੋੜਾ ਆਪਾਂ ਦਿਖਾਉਣੀ ਵੀ ਚਾਹਾਂਗੇ, ਜਿਵੇਂ ਇਹ ਗਾਵਾਂ ਬੈਠੀਆਂ ਨੇ, ਦੇਖੋ ਜਿਵੇਂ ਹੁਣ ਚੱਲ ਰਿਹਾ ਮਾਰਚ ਆਪਣਾ, ਅੱਜ ਇੱਕੀ ਮਾਰਚ ਆ, ਸ਼ੂਟ ਕਰ ਰਹੇ ਹਾਂ ਵੀਡੀਓ, ਤੇ ਥੋੜੀ ਗਰਮੀ ਵੱਧ ਗਈ, ਪਰ ਇਹ ਧੁੱਪੇ ਬੈਠੀਆਂ ਨੇ। ਆਪਾਂ ਫਿਰ ਵੀ ਕਹਿੰਦੇ ਹਾਂ, ਉਵੇਂ ਕਹਿੰਦੇ ਹਾਂ, ਜੇ ਇਹ ਖੁੱਲੀਆਂ ਨੇ, ਚਾਹੇ ਧੁੱਪੇ ਬੈਠਣ ਜਾਂ ਛਾਵੇਂ, ਫਿਰ ਇਹ ਬਿਲਕੁਲ ਠੀਕ ਰਹਿੰਦਾ ਪਸ਼ੂ, ਪਰ ਜੇ ਆਪਾਂ ਬੰਨ੍ਹ ਕੇ ਧੁੱਪੇ ਰੱਖਦੇ ਹਾਂ ਤਾਂ ਗਲਤ ਹੁੰਦਾ। ਤੁਸੀਂ ਇਹਨਾਂ ਦੀ ਸਾਈਨਿੰਗ ਚੈੱਕ ਕਰ ਸਕਦੇ ਹੋ, ਕਿੰਨੀ ਕੁ ਵਧੀਆ ਇਹਨਾਂ ਦੀ ਸਾਈਨਿੰਗ ਆ, ਔਰ ਇੱਥੋਂ ਹੀ ਆਪਾਂ ਇਹਨਾਂ ਦੀ ਸਿਹਤ ਦਾ ਅੰਦਾਜ਼ਾ ਲਗਾ ਸਕਦੇ ਹਾਂ, ਜੋ ਬਾਡੀ ਕੰਡੀਸ਼ਨ ਆ, ਸਾਈਨਿੰਗ ਆ, ਦੁੱਧ ਪ੍ਰੋਡਕਸ਼ਨ ਬਹੁਤ ਸੋਹਣੀ ਆ ਇਹਨਾਂ ਦੀ। ਜਿਵੇਂ ਵੀਰ ਨੇ ਦੱਸਿਆ ਵੀ ਇਹ ਕਹਿੰਦੇ ਦਸ ਦਸ ਲੀਟਰ ਤੱਕ ਵੀ ਆਪਣਾ ਦੁੱਧ ਅਪ ਕਰਿਆ, ਪ੍ਰੋਡਕਸ਼ਨ ਵਧੀਆ ਤੇ ਖਰਚਾ ਘਟਿਆ। ਇਹੀ ਡੇਅਰੀ ਫਾਰਮ ਆਪਾਂ ਕਹਿੰਦੇ ਕਾਮਯਾਬ ਕਰਨ ਲਈ, ਸਕਸੈਸਫੁਲ ਇੱਕ ਡੇਅਰੀ ਫਾਰਮਿੰਗ ਲਈ ਇਹੀ ਚੀਜ਼ਾਂ ਲੋੜੀਂਦੀਆਂ ਨੇ, ਪ੍ਰੋਡਕਸ਼ਨ ਵਧਾਈਏ ਆਪਾਂ, ਉਹ ਤਰੀਕੇ ਲੱਭੀਏ ਵੀ ਪ੍ਰੋਡਕਸ਼ਨ ਵਧੇ ਤੇ ਖਰਚੇ ਘਟਣ। ਤੇ ਹੁਣ ਆਪਾਂ ਵੀਰ ਨਾਲ ਦੂਸਰੇ ਨਾਲ ਵੀ ਗੱਲ ਕਰਾਂਗੇ, ਵੀਰ ਬਲਵਿੰਦਰ ਜੀ ਨੇ ਮੇਰੇ ਨਾਲ।
ਹਾਂਜੀ ਬਲਵਿੰਦਰ ਜੀ, ਤੁਸੀਂ ਕਿੰਨੇ ਕੁ ਸਮੇਂ ਤੋਂ ਫੀਡ ਯੂਜ਼ ਕਰ ਰਹੇ ਹੋ ਆਪਣੀ?
ਮੈਨੂੰ ਵੀ ਤਕਰੀਬਨ ਪੰਜ ਛੇ ਮਹੀਨੇ ਹੋ ਗਏ ਵੀਰੇ।
ਪੰਜ ਛੇ ਮਹੀਨੇ ਹੋ ਗਏ।
ਹਾਂਜੀ।
ਤੇ ਤੁਸੀਂ ਕਿਵੇਂ ਸੋਚਦੇ ਹੋ, ਤੁਸੀਂ ਵੀ ਦੱਸਿਆ ਸੀ ਮੈਨੂੰ ਵੀ ਮੈਡੀਸਨ ਦੇ ਖਰਚੇ ਆਪਣੇ ਕਿੰਨਾ ਕੁ ਫਰਕ ਪਿਆ?
ਮੈਡੀਸਨ ਦਾ ਬਹੁਤ ਜ਼ਿਆਦਾ ਫਰਕ ਪਿਆ ਵਾ।
ਠੀਕ ਹੈ ਜੀ। ਪਹਿਲਾਂ ਕਿਹੋ ਜਿਹੀਆਂ ਪ੍ਰੋਬਲਮ ਆਉਂਦੀਆਂ ਸੀ ਕਸ ਤੇ ਮੈਡੀਸਨ ਖਰਚੇ ਤੁਹਾਡੇ ਹੁੰਦੇ ਸੀ ਕਿਹੜੇ ਚੀਜ਼ਾਂ ਦੇ?
ਅੱਗੇ ਸਾਡੀ ਜ਼ਿਆਦਾ ਸਟੇਟਸ ਦੀ ਪ੍ਰੋਬਲਮ।
ਮਸਟਾਈਟਸ ਦਾ ਖਰਚਾ ਬਹੁਤ ਜ਼ਿਆਦਾ ਸੀ ਤੁਹਾਡਾ।
ਇਸ ਵਾਰੀ ਤਕਰੀਬਨ ਜਿੰਨੀਆਂ ਵੀ ਗਾਈਆਂ ਸੂਈਆਂ, ਪ੍ਰਮਾਤਮਾ ਦੀ ਮਿਹਰ ਆ ਤੇ ਕੁਛ ਮੈਪਲ ਦਾ ਫਰਕ ਆ, ਉਹਦੇ ਕਾਰਨ ਕਰਕੇ ਬਿਲਕੁਲ ਵੀ ਨਹੀਂ ਆਈ ਅੱਜ।
ਠੀਕ ਹੈ ਜੀ। ਠੀਕ ਹੈ।
ਹਾਂਜੀ,
ਤੁਸੀਂ
ਬਾਕੀ ਵੀਰੇ ਜਿਵੇਂ ਡਾਇਰੀਆ ਦੀ ਪ੍ਰੋਬਲਮ ਆ, ਯਾਰ ਮਾੜੀ ਜਿਹੀ ਫੀਡ ਵਧਾ ਦੇਣੀ, ਮੋਕ ਲੱਗ ਜਾਣੀ ਜਾਂ ਐ ਜਿਹਾ ਕੁਛ
ਡਾਇਰੀਆ।
ਹਾਂ ਉਹ ਚੀਜ਼
ਠੀਕ ਹੈ।
ਹੋਣਾ, ਵੀ ਉਹ ਚੀਜ਼ ਦਾ ਬਹੁਤ ਆਪਾਂ ਨੂੰ ਵੀ ਮ- ਮੋਕ ਮਾਕ ਵਾਲਾ ਤਾਂ ਟੀਕੇ ਨਹੀਂ ਕਦੇ ਚੱਕ ਕੇ ਦੇਖਿਆ, ਨਾ ਗੋਲੀ ਦਿੱਤੀ, ਜਾਂ ਜੇ ਵੱਧ ਫੀਡ ਦਾ ਵੀ ਨਹੀਂ ਲੱਗਦੀ ਬਾਈ।
ਬਹੁਤ ਵੱਡੀ ਗੱਲ ਹੈ।
ਡਾਈਜੈਸਟੀਵਿਟੀ ਇੰਨੀ ਵਧੀਆ। ਹੁਣ ਆਪਣੇ ਕੋਲੇ ਰਾਈਕਾ ਚੱਲਦਾ ਤੇ ਆਪਾਂ ਹਜੇ ਇਸ ਟਾਈਮ ਕੁਤਰਾ ਕਰਕੇ ਨਹੀਂ ਪਾਉਂਦੇ, ਚਾਰ ਤਿੰਨ ਸਾਢੇ ਤਿੰਨ ਫੁੱਟ ਦਾ ਰਾਈਕਾ ਹੋਊ, ਉਹਦੇ ਵਿੱਚ ਵੀ ਪਸ਼ੂਆਂ ਦੀ ਗੋਹੇ ਦੀ ਕੁਆਲਿਟੀ ਬਹੁਤ ਸੋਹਣੀ ਆਈ ਰਹੀ ਹੈ, ਡਾਈਜੈਸਟੀਵਿਟੀ ਦਾ ਇੰਨਾ ਫਰਕ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਇਹ ਗੱਲ ਵੀਰ ਨੇ ਐਡ ਕਰ ਲਈ, ਆਪਾਂ ਆਪ- ਇਸ ਤੇ ਵੀ ਥੋੜੀ ਜਿਹੀ ਗੱਲ ਕਰ ਲੈਂਦੇ, ਦੱਸ ਦਿੰਦੇ ਆ ਫਾਰਮਰ ਵੀਰਾਂ ਨੂੰ ਵੀ ਜਿਵੇਂ ਇਹਨਾਂ ਨੇ ਕਿਹਾ ਵੀ ਰਾਈਕਾ ਚੱਲਦਾ, ਗ੍ਰੀਨ ਫੋਡਰ ਪਾ ਰਹੇ ਆ ਆਪਾਂ, ਜਿਵੇਂ ਕਹਿੰਦੇ ਆ ਹਰੇਕ ਵੀਡੀਓ 'ਚ ਵੀ ਸਾਈਲੇਜ ਨਾਲ ਕੰਬੀਨੇਸ਼ਨ ਆ ਫੀਡ ਦਾ, ਪਰ ਜੇ ਆਪਣਾ ਰਾਈਕਾ ਪੈਂਦਾ ਉੱਥੇ ਸਪੈਸ਼ਲ ਫੀਡ ਵੀ ਆਪਾਂ ਜਾਂ ਹਰਾ ਕੋਈ ਵੀ ਗ੍ਰੀਨ ਫੋਡਰ ਪੈਂਦਾ ਤਾਂ ਕੰਪਨੀ ਸਪੈਸ਼ਲ ਫੀਡ ਬਣਾ ਕੇ ਵੀ ਦੇ ਦਿੰਦੀ ਹੈ। ਤੁਹਾਡਾ ਵਧੀਆ ਫਾਰਮ ਆ, ਤੁਹਾਡਾ ਵੱਡਾ ਫਾਰਮ ਆ, ਤਾਂ ਆਪਾਂ ਸਪੈਸ਼ਲ ਫੀਡ ਵੀ ਉੱਥੇ ਫਾਰਮਰ ਨੂੰ ਪ੍ਰੋਵਾਈਡ ਕਰਵਾ ਦਿੰਦੇ ਆ, ਜਿਹੜੀ ਸਿਰਫ ਹਰੇ ਚਾਰੇ ਨਾਲ ਹੀ ਰეკਮੈਂਡ ਕੀਤੀ ਜਾਂਦੀ ਹੈ। ਤੁਹਾਡੇ ਵੀ ਸਪੈਸ਼ਲ ਆ ਰਹੀ ਹੈ ਨਾ ਵੀਰ ਜੀ?
ਹਾਂਜੀ ਵੀਰੇ, ਸਪੈਸ਼ਲ ਆ ਰਹੀ ਆ।
ਹਾਂ ਠੀਕ।
ਉਹ ਆਪਣੇ ਕੋਲੇ ਥੋੜਾ ਸਾਈਲੇਜ ਘੱਟ ਸੀ ਇਸ ਵਾਰ, ਤੇ ਅਗਲੇ ਸਾਲ ਤੋਂ ਆਪਾਂ ਸਾਈਲੇਜ ਫਿਰ ਪੂਰਾ ਰੱਖਾਂਗੇ ਵੀ ਫਿਰ ਉਵੇਂ ਜਿਹੜੀ ਆਪਣੀ ਰੈਗੂਲਰ ਮਾਰਕੀਟ ਚ ਆਉਂਦੀ ਆ ਉਹ ਫੀਡ।
ਹਾਂਜੀ। ਠੀਕ ਹੈ।
ਪਹਿਲਾਂ ਆਪਾਂ ਮਾਰਕੀਟ ਵਾਲੀ ਪਾਈ ਆ, ਮਾਰਕੀਟ ਵਾਲੀ ਆਪਾਂ ਸਮਝ ਲਓ ਪੰਜ ਮਹੀਨੇ ਮਾਰਕੀਟ ਵਾਲੀ ਪਾਈ ਆ।
ਹੂੰ ਹੂੰ ਠੀਕ ਹੈ ਜੀ।
ਗਾਈਆਂ ਡਰਾਈ ਤੋਂ ਲੈ ਕੇ ਟ੍ਰਾਂਜੀਸ਼ਨ ਵਾਲੀ, ਫਰੈਸ਼, ਅਰਲੀ, ਆਪਣੀ ਜਿਹੜੀ ਆਪਣੀ ਮਾਰਕੀਟ ਚ ਆਮ ਆਉਂਦੀ ਆ, ਆਪਾਂ ਡੀਲਰ ਤੋਂ ਉਹੀ ਚੱਕੀ ਆ।
ਹਾਂਜੀ। ਜਿਹੜੀ ਮੈਪਲੀ, ਬਿਲਕੁਲ ਠੀਕ।
ਤੇ ਜਿੱਦਣ ਆਪਾਂ ਰਾਈਕਾ ਦੀ ਡੋਜ਼ ਆਪਾਂ ਨੂੰ ਸਾਈਲੇਜ ਘਟਾਉਣਾ ਪੈ ਗਿਆ, ਰਾਈਕਾ ਵਧਾਉਣਾ ਪੈ ਗਿਆ, ਤੇ ਸਾਈਲੇਜ ਆਪਾਂ ਨੂੰ ਪਤਾ ਵੀ ਮੁੱਕੂਗਾ, ਤੇ ਉਹਦੇ ਕਰਕੇ ਆਪਾਂ ਨੂੰ ਥੋੜੀ ਸਪੈਸ਼ਲ ਬਣਾਉਣੀ ਪੈ ਗਈ ਤੇ ਵੀ ਪ੍ਰੋਟੀਨ ਹਾਈ ਹੋ ਜਾਂਦੀ ਆ।
ਹਾਂਜੀ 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 ਹਾਂਜੀ। ਠੀਕ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ।
ਤੇ ਨਹੀਂ ਜਾਣੀ ਕਿ ਨਹੀਂ, ਉਹਦਾ ਵੀ ਆਪਣੇ ਕੋਲ ਪੂਰਾ ਫੁੱਲ ਵਧੀਆ ਰਿਜ਼ਲਟ ਆਇਆ ਵਾ।
ਠੀਕ ਹੈ।
ਇੱਕੀ ਗਾਈਆਂ ਆਪਣੇ ਕੋਲ ਸੂਈਆਂ ਐਤਕੀ, ਇੱਕੀਆਂ ਦੇ ਵਿੱਚੋਂ ਕਿਸੇ ਦਾ ਕੈਲਸ਼ੀਅਮ ਦੀ ਕੋਈ ਜੈਲ ਨਹੀਂ ਮੈਂ ਦਿੱਤੀ ਕਿਸੇ ਗਾਂ ਨੂੰ।
ਹਾਂਜੀ।
ਜਿਹੜਾ ਆਪਾਂ ਮੈਡੀਸਨ ਦੀ ਗੱਲ ਦੀ ਗੱਲ ਕਰਦੇ ਆ ਵੀ ਇੱਕੀ ਗਾਈਆਂ ਚੋਂ ਕਿਸੇ ਨੂੰ ਆਪਾਂ ਜੈਲ ਨਹੀਂ ਦਿੱਤੀ, ਕਿਸੇ ਨੂੰ ਕੀਟੋਸਿਸ ਦੀ ਪ੍ਰੋਬਲਮ ਨਹੀਂ ਆਈ, ਕੋਈ ਫੀਡ ਇੱਕ ਚਮਚਾ ਸਪਲੀਮੈਂਟ ਦਾ ਨਹੀਂ ਆਪਾਂ ਖੁਰਨੀ ਦੇ ਵਿੱਚ ਕੀਤਾ।
ਠੀਕ ਹੈ। ਕੋਈ ਫੀਡ ਸਪਲੀਮੈਂਟ ਐਕਸਟਰਾ,
ਫੀਡ ਹੀ ਆਪਾਂ ਟੀਐਮਆਰ ਕਰਕੇ ਪਾਉਂਦੇ ਆ, ਹੋਰ ਆਪਾਂ ਹਾਂਜੀ ਕੁਛ ਨਹੀਂ
ਕੋਈ ਬਫਰ, ਮਿਨਰਲ ਮਿਕਸਚਰ, ਟੌਕਸਿਨ ਵੈਂਡਰ ਕੁਛ ਨਹੀਂ ਪਾਇਆ?
ਕਿਸੇ ਚੀਜ਼ ਦੀ ਲੋੜ ਨਹੀਂ ਪਈ।
ਪਾਇਆ ਜੀ, ਨਾ ਕਿਸੇ ਪਸ਼ੂ ਨੂੰ ਆਪਾਂ ਨੂੰ ਕੋਈ ਜੇਰ ਦੀ ਸਮੱਸਿਆ ਆਈ ਆ।
ਹਾਂ, ਇਹੀ ਖਰਚੇ ਐਕਸਟਰਾ ਪੈਂਦੇ ਸੀ ਨਾ ਤੁਹਾਨੂੰ।
ਬਹੁਤ ਹੀ ਬਹੁਤ।
ਹਾਂ ਹਾਂ। ਦੇਖੋ ਫੇਰ ਉਹੀ ਗੱਲ ਕਰਦਾ ਮੈਂ, ਵੀਡੀਓ ਆਪਾਂ ਖਤਮ ਕਰਨ ਲੱਗੇ ਹਾਂ, ਲੰਬੀ ਹੋ ਗਈ। ਵੀ ਜੇ ਇਸ ਤਰ੍ਹਾਂ ਦਾ ਵੀ ਆਪਾਂ ਜੇ ਹਰਾ ਚਾਰਾ ਜਾਂ ਕਿਸ ਤਰ੍ਹਾਂ ਦਾ ਆਪਾਂ ਫੋਡਰ ਦੇ ਰਹੇ ਹਾਂ ਪਸ਼ੂ ਨੂੰ ਜਾਂ ਸਾਈਲੇਜ ਦੇ ਰਹੇ ਹਾਂ, ਉਹਦੀ ਵੀ ਕੁਆਲਿਟੀ ਤੇ ਡਿਪੈਂਡਡ ਹੁੰਦਾ ਵੀ ਫੀਡ ਦੀ ਫਾਰਮੂਲੇਸ਼ਨ ਕਿਹੋ ਜਿਹੀ ਹੋਵੇ। ਤਾਂ ਜੇ ਕੋਈ ਇਸ ਤਰ੍ਹਾਂ ਵੀ ਸਾਡੇ ਨਾਲ ਫਾਰਮਰ ਜੁੜਨਾ ਚਾਹੁੰਦਾ ਵੀ ਗ੍ਰੀਨ ਫੋਡਰ ਦੇ ਰਿਹਾ, ਵੱਡਾ ਫਾਰਮਰ ਹੈ, ਤਾਂ ਉਹਨਾਂ ਦੇ ਫੋਡਰ ਦੀ ਕੁਆਲਿਟੀ ਦੇਖ ਕੇ ਉਸ ਦੇ ਅਕੋਰਡਿੰਗ ਵੀ ਫੀਡ ਤਿਆਰ ਕਰਕੇ ਕੰਪਨੀ ਦਿੰਦੀ ਹੈ। ਤੇ ਉਹੀ ਗੱਲ ਫਿਰ ਲਾਸਟ ਤੇ ਕਹਾਂਗੇ ਵੀ ਜੇ ਆਪਾਂ ਡੇਅਰੀ ਫਾਰਮਰ ਨੂੰ ਫਾਰਮ ਨੂੰ ਪ੍ਰੋਫਿਟੇਬਲ ਬਣਾਉਣਾ ਡੇਅਰੀ ਫਾਰਮਿੰਗ ਦੇ ਧੰਦੇ ਨੂੰ, ਤਾਂ ਆਪਾਂ ਖਰਚੇ ਘਟਾਈਏ, ਪ੍ਰੋਡਕਸ਼ਨ ਵਧਾਈਏ, ਵਧੀਆ ਪਸ਼ੂ ਰੱਖੀਏ, ਜ਼ਿਆਦਾ ਦੁੱਧ ਵਾਲੇ ਪਸ਼ੂ ਰੱਖੀਏ, ਥੋੜ੍ਹੇ ਪਸ਼ੂ ਰੱਖੀਏ ਪਰ ਚੰਗੇ ਪਸ਼ੂ ਰੱਖੀਏ, ਵਧੀਆ ਬਰੀਡ ਰੱਖੀਏ।
ਠੀਕ ਹੈ ਨਵਦੀਪ ਜੀ, ਧੰਨਵਾਦ। ਬਲਵਿੰਦਰ ਜੀ, ਧੰਨਵਾਦ ਤੁਹਾਡਾ।
ਓਕੇ ਵੀਰ, thank you.
ਜੇ ਕੋਈ ਗੱਲ ਤੁਹਾਨੂੰ ਕੋਈ ਫਾਰਮਰ ਪੁੱਛਣੀ ਚਾਹੇ ਤਾਂ ਤੁਸੀਂ ਆਪਣਾ ਨੰਬਰ ਸ਼ੇਅਰ ਕਰ ਸਕਦੇ ਹੋ?
ਹਾਂਜੀ ਵੀਰੇ, ਕਰ ਸਕਦੇ।
ਪਲੀਜ਼ ਆਪਣਾ ਨੰਬਰ।
ਆਪਣਾ ਵੀਰੇ ਨੜਿੰਨਵੇਂ ਇੱਕ ਇਕਤਾਲੀ ਇਕਿਆਸੀ ਇੱਕ ਉਨਤਾਲੀ, ਪਿੰਡ ਆਪਣਾ ਢੋਲਣਾ ਜਗਰਾਉਂ ਦੇ ਕੋਲ।
ਠੀਕ ਹੈ ਜੀ।
ਤੇ ਵੀ ਕੋਈ ਵੀ ਬੰਦਾ ਆਪਾਂ ਨੂੰ ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਫੋਨ ਲਾ ਲਵੇ, ਆਪਾਂ ਦੱਸ ਸਕਦੇ।
ਠੀਕ ਹੈ, ਠੀਕ ਹੈ, ਇੱਕ ਨੰਬਰ ਆ ਗਿਆ। ਬਲਵਿੰਦਰ ਜੀ, ਠੀਕ ਹੈ ਜੀ?
ਹਾਂਜੀ।
ਹਾਂਜੀ ਵੀਰ।
ਤੁਸੀਂ ਵੀ ਆਪਣਾ ਨੰਬਰ ਸ਼ੇਅਰ ਕਰ ਸਕਦੇ ਹੋ?
ਨੰਬਰ ਲਿਖ ਲਓ ਵੀਰੇ, ਸਤਾਨਵੇਂ ਸੱਤ ਸਤਾਨਵੇਂ ਇਕਹੱਤਰ ਉਣੰਜਾ।
ਹਾਂਜੀ। ਠੀਕ ਹੈ। ਇਹਨਾਂ ਦਾ ਵੀ ਮੈਡੀਸਨ ਦਾ ਇਹ ਕਹਿੰਦੇ ਵੀ ਖਰਚਾ ਸਾਡਾ।
ਜੇ ਵਿਊ ਆਪਾਂ ਤੋਂ ਲੈਣੇ ਚਾਹੁੰਦੇ ਆ, ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਫੋਨ ਲਾਓ।
ਹਾਂਜੀ।
ਤੇ ਆਪਾਂ ਵੀ ਜਿਹੜਾ ਸਹੀ ਰਿਜ਼ਲਟ ਆ ਵੀ ਬਹੁਤ ਵਧੀਆ ਰਿਜ਼ਲਟ ਆ ਜੀ।
ਠੀਕ ਹੈ ਜੀ।
ਤੇ ਬਾਕੀ ਆਪਣਾ ਜਿਹੜਾ ਖਰਚ ਜ਼ਿਆਦਾ ਵੱਡਾ ਮੈਡੀਸਨ ਦਾ ਹੀ ਹੁੰਦਾ ਜੀ।
ਹਾਂਜੀ, ਬਿਲਕੁਲ ਬਿਲਕੁਲ।
ਐਂਟੀਬਾਇਓਟਿਕ ਲੱਗ ਗਏ, ਨੈਸਲੇ ਨੂੰ ਦੁੱਧ ਪਾਉਂਦੇ ਆ ਤੇ ਜੀ ਮੁੜ ਕੇ ਦੁੱਧ ਰਿਜੈਕਟ ਹੁੰਦਾ ਬਹੁਤ, ਉਹ ਚ ਬਹੁਤ ਪੰਗੇ ਪੈਂਦੇ ਆ ਜੀ।
ਠੀਕ ਹੈ।
ਹਾਂਜੀ।
ਹਾਂ, ਬਿਲਕੁਲ ਪੈਂਦੇ।
ਹਾਂਜੀ।
ਹਾਂ, ਚਲੋ ਇਹਨਾਂ ਨੇ ਹੁਣ ਦੇਖੋ ਤੁਹਾਡੇ ਸਾਹਮਣੇ ਪ੍ਰੋਡਕਸ਼ਨ ਵੀ ਵਧੀਆ, ਖਰਚੇ ਵੀ ਘਟੇ ਨੇ ਇਹਨਾਂ ਨੇ। ਪਰ ਇੱਥੇ ਅਗਲੀ ਗੱਲ ਆਊਗੀ, ਸਾਨੂੰ ਫਾਰਮਰ ਪੁੱਛਣਗੇ ਵੀ ਤੇ ਇਹਨਾਂ ਨੂੰ ਸ਼ਾਇਦ ਕਾਲ ਕਰਨ, ਉਹ ਗੱਲ ਦਾ ਮੈਂ ਜਵਾਬ ਪਹਿਲਾਂ ਹੀ ਦੇ ਦੇਣਾ ਵੀ ਇਹ ਇਸ ਤੋਂ ਬਾਅਦ ਪੁੱਛਣਗੇ ਵੀ ਕਨਸੈਪਸ਼ਨ ਕਿਵੇਂ ਰਹੀ, ਵੀ ਗੱਭ ਕਿਵੇਂ ਰਹੀਆਂ। ਉਹ ਵੀਰ ਨੇ ਕਿਹਾ ਅਸੀਂ ਦੁਬਾਰਾ ਦੱਸਾਂਗੇ ਵੀ ਵੀਡੀਓ ਵੀ ਸ਼ੂਟ ਕਰਵਾਵਾਂਗੇ।
ਹਾਂਜੀ, ਉਹਦਾ ਹੀ ਪ੍ਰੈਗਨੈਂਸੀ ਟੈਸਟ ਹੁਣ ਆਪਾਂ ਇੱਕ ਦੋ ਦਿਨ ਦੇ ਵਿੱਚ ਭੇਜਣੇ ਆ ਸੈਂਪਲ, ਤੇ ਉਹਦੇ ਵਿੱਚ ਵੀ ਆਪਾਂ ਕਿੰਨੇ ਪਰਸੈਂਟ ਆਈ ਉਹ ਵੀ ਸਹੀ ਆਪਾਂ ਪੂਰਾ ਦੱਸਾਂਗੇ।
ਹਾਂ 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 ਉਹ ਕਰਵਾ ਕੇ ਦੱਸਾਂਗੇ ਵੀ ਇਹਨਾਂ ਦੀ ਹਾਂ ਵੀ ਕਨਸੈਪਸ਼ਨ ਰੇਸ਼ੋ ਕੀ ਆ, ਦੁਬਾਰੇ ਗੱਭ ਕਿੰਨੇ ਟਾਈਮ 'ਚ ਰਹਿੰਦੀਆਂ ਨੇ, ਕਿੰਨੀਆਂ ਰਹਿੰਦੀਆਂ ਨੇ, ਕਿੰਨੇ ਪਰਸੈਂਟ ਨੇ ਕਨਸੀਵ ਕਰਦੇ ਨੇ ਪਸ਼ੂ। ਠੀਕ ਹੈ ਜੀ, ਵੀਡੀਓ ਵਿੱਚ ਜੁੜਨ ਲਈ ਧੰਨਵਾਦ। ਅੱਗੇ ਫੇਰ ਇਸ ਤਰ੍ਹਾਂ ਦੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਵਧੀਆ ਲੱਗੇ ਤਾਂ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।